ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਆਪਾਂ ਅੱਜ ਤੁਹਾਡੇ ਸਨਮੁਖ ਜੋ ਭਗਤ ਫਰੀਦ ਸਾਹਿਬ ਜੀਆਂ ਦੇ ਸ਼ਲੋਕਾਂ ਦੇ ਬਾਅਦ ਸਵਈਆਂ ਦੀ ਬਾਣੀ ਆਉਂਦੀ ਹੈ, ਆਪ ਜੀ ਦੇ ਸਨਮੁਖ ਅਸੀਂ ਸਵਈਆਂ ਦੀ ਸੰਥਿਆ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਬਹੁਤ ਸੰਗਤਾਂ ਇਹਨਾਂ ਸਵਈਆਂ ਨੂੰ ਪੜ੍ਹਨ ਲੱਗਿਆਂ ਗਲਤੀਆਂ ਕਰ ਜਾਂਦੀਆਂ ਨੇ, ਕਿਉਂਕਿ ਮਹਿੰਗੀਆਂ ਬਾਣੀਆਂ ਨੇ, ਇਹਨਾਂ ਦੇ ਵਿੱਚ ਸਹੀ ਜਗ੍ਹਾ ਤੇ ਵਿਸ਼ਰਾਮ ਨਹੀਂ ਸੰਗਤਾਂ ਤੋਂ ਲੱਗਦੇ। ਸਹੀ ਨਾ ਵਿਸ਼ਰਾਮ ਲੱਗਣ ਕਰਕੇ ਗੁਰਬਾਣੀ ਦੇ ਅਰਥ ਆ ਜਿਹੜੇ ਉਹ ਸਪਸ਼ਟ ਨਹੀਂ ਹੁੰਦੇ। ਤੋ ਆਓ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਾਂ ਆਰੰਭ ਕਰੀਏ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਵਈਏ ਸ੍ਰੀ ਮੁਖਵਾਕਿ ਮਹੱਲਾ ਪੰਜਵਾਂ। ਹੁਣ ਜਿਹੜਾ ਆਰੰਭ ਦੇ ਵਿੱਚ ਆਪਾਂ ਸਵਈਏ ਪੜ੍ਹਿਆ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਸੱਸਾ ਵਾਵਾ ਯਈਏ ਲਾ ਲਾ ਕੇ ਲਿਖਿਆ ਹੋਇਆ ਹੈ। ਇਹਦਾ ਉਚਾਰਨ ਆਪਾਂ ਸ਼ੁੱਧ ਸਿੱਖਣ ਵਾਸਤੇ ਸੱਸਾ ਵਾਵੇ ਅਦਕ ਈੜੀ ਬਿਹਾਰੀ ਈੜੀ ਲਾਂ, ਇਸ ਤਰ੍ਹਾਂ ਉਚਾਰਨ ਹੋਵੇਗਾ ਇਹਦਾ ਸ਼ੁੱਧ ਸਵਈਏ ਸ਼੍ਰੀ। ਇਹ ਸ਼ਬਦ ਥੋੜਾ ਤੇਜ਼ੀ ਨਾਲ ਕਹਿਣਾ ਹੈ ਸ਼੍ਰੀ। ਮੁਖ ਵਾਕਿ, ਜਿਹੜਾ ਮੁੱਖ ਵਾਕਿ ਸ਼ਬਦ ਹੈ ਇਹਦੇ ਕੱਕੇ ਦੇ ਪੈਰ 'ਚ ਯਈਆ ਅੱਧਾ ਹੈ, ਤਾਂ ਇਹਨੂੰ ਮੁੱਖ ਬਾਕ ਨਹੀਂ ਕਹਿਣਾ ਜਾਂ ਮੁੱਖ ਬਾਕਿਆ ਨਹੀਂ ਕਹਿਣਾ ਜਾਂ ਆੜੇ ਨੂੰ ਕੰਨਾ ਵੀ ਨਹੀਂ ਲਾਉਣਾ ਪੂਰਾ, ਐੜਾ ਜਿਹੜਾ ਮੁਕਤਾ ਲੱਗੇਗਾ। ਇਹਨੂੰ ਸ਼ੁੱਧ ਉਚਾਰਨ ਵਾਸਤੇ ਮੰਮੇ ਔਂਕੜ ਖੱਖਾ ਬੱਬੇ ਕੰਨਾ ਕੱਕੇ ਸਿਹਾਰੀ ਆੜਾ ਮੁਕਤਾ, ਇਹਦਾ ਸ਼ੁੱਧ ਉਚਾਰਨ ਇਸ ਤਰ੍ਹਾਂ ਹੋਵੇਗਾ। ਸਵਈਏ ਸ਼੍ਰੀ ਮੁਖ ਵਾਕਿ ਮਹੱਲਾ ਪੰਜਵਾਂ। ਅੱਗੇ ਸਵਈਏ ਆਰੰਭ ਹੁੰਦੇ ਨੇ ਜੀ ਆਦ ਪੁਰਖ ਕਰਤਾਰ ਕਰਨ ਕਾਰਨ ਸਭ ਆਪੇ। ਦੋ ਤਰ੍ਹਾਂ ਦੇ ਵਿਸ਼ਰਾਮ ਹੁੰਦੇ ਨੇ, ਇੱਕ ਪੂਰਾ ਵਿਸ਼ਰਾਮ ਹੁੰਦਾ ਤੇ ਇੱਕ ਜਮਕੀ ਵਿਸ਼ਰਾਮ ਹੁੰਦਾ ਹੈ।
ਪੂਰਾ ਵਿਸ਼ਰਾਮ ਜਿਵੇਂ ਆਪਾਂ ਪੂਰੀ ਤੌਰ ਤੇ ਰੁਕਣਾ ਹੋਵੇ ਜਿੱਥੇ, ਜਿਵੇਂ ਆਦ ਪੁਰਖ ਕਰਤਾਰ, ਇਹ ਪੂਰਾ ਵਿਸ਼ਰਾਮ ਹੈ ਇੱਥੇ। ਔਰ ਜਿਹੜਾ ਜਮਕ ਵਿਸ਼ਰਾਮ ਹੁੰਦਾ ਹੈ ਉਹ ਹੁੰਦਾ ਹੈ ਪੂਰੇ ਵਿਸ਼ਰਾਮ ਨਾਲੋਂ ਅੱਧਾ ਰੁਕਣਾ, ਅੱਧਾ ਸਮਾਂ ਦੇਣਾ ਉੱਥੇ। ਤਾਂ ਆਪ ਜੀ ਨੂੰ ਦੱਸਾਂਗੇ ਜਿੱਥੇ ਜਮਕ ਵਿਸ਼ਰਾਮ ਲੱਗੇਗਾ। ਤੋ ਆਓ, ਆਦ ਪੁਰਖ ਕਰਤਾਰ, ਕਰਨ ਕਾਰਨ ਸਭ ਆਪੇ, ਸਰਬ ਰਹਿਓ ਭਰਪੂਰ, ਸਗਲ ਘਟ ਰਹਿਓ ਵਿਆਪੇ। ਇਹ ਜਿਹੜਾ ਭਰਪੂਰ ਸ਼ਬਦ ਆਇਆ ਹੈ, ਇਸ ਸ਼ਬਦ ਨੂੰ ਬਹੁਤ ਸੰਗਤਾਂ ਜਾਂ ਗ੍ਰੰਥੀ ਸਿੰਘ ਕਈ ਵਾਰੀ ਗਲਤ ਉਚਾਰਨ ਕਰ ਜਾਂਦੇ ਨੇ, ਭਰਪੂਰ ਵੀ ਕਹਿ ਦਿੰਦੇ ਆ ਜਾਂ ਭਰਪੂਰ ਵੀ ਕਹਿ ਦਿੰਦੇ ਆ। ਇਹ ਦੋਨੇ ਜਿਹੜੇ ਉਚਾਰਨ ਨੇ ਗਲਤ ਨੇ। ਜਿਵੇਂ ਪਹਿਲਾ ਜਿਹੜਾ ਭੱਬਾ ਲੱਗਿਆ ਭਰ, ਫਿਰ ਪੂਰ ਪੱਪਾ ਲੱਗਿਆ, ਇਹਨੂੰ ਪਹਿਲਾਂ ਭਰਨਾ ਏ ਫਿਰ ਦਰਮਿਆਨਾ ਛੱਡਣਾ ਏ। ਸਰਬ ਰਹਿਓ ਭਰਪੂਰ, ਸਗਲ ਘਟ ਰਹਿਓ ਵਿਆਪੇ, ਭਰਪੂਰ ਤੇ ਵਿਸ਼ਰਾਮ ਹੈ ਜੀ। ਅੱਗੇ ਸ਼ਬਦ ਆਇਆ ਜੀ, ਵਿਆਪਤ ਦੇਖੀਐ ਜਗਤ, ਜਾਣੈ ਕੌਣ ਤੇਰੀ ਗਤ, ਸਰਬ ਕੀ ਰਖਿਆ ਕਰੈ ਆਪੇ ਹਰ ਪਤ। ਹੁਣ ਜਿਹੜਾ ਆਪਾਂ ਵਿਆਪਤ ਸ਼ਬਦ ਪੜ੍ਹਿਆ ਹੈ, ਬੱਬੇ ਦੇ ਪੈਰ 'ਚ ਅੱਧਾ ਯਈਆ ਹੈ ਇੱਥੇ ਵੀ। ਇਹਨੂੰ ਸ਼ੁੱਧ ਉਚਾਰਨ ਵਾਸਤੇ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਇਹਦਾ ਸ਼ੁੱਧ ਉਚਾਰਨ ਹੋਵੇਗਾ। ਬੱਬੇ ਸਿਹਾਰੀ ਆੜੇ ਕੰਨਾ ਪੱਪਾ ਤੱਤਾ, ਵਿਆਪਤ। ਤੇ ਜਗਤ ਤੇ ਜਿਹੜਾ ਹੈ ਇੱਥੇ ਜਮਕ ਵਿਸ਼ਰਾਮ ਆਵੇਗਾ। ਵਿਆਪਤ ਦੇਖੀਐ ਜਗਤ, ਜਾਣੈ ਕੌਣ ਤੇਰੀ ਗਤ, ਇੱਥੇ ਪੂਰਾ ਵਿਸ਼ਰਾਮ ਆਏਗਾ ਜੀ ਗਤ ਤੇ। ਸਰਬ ਕੀ ਰਖਿਆ ਕਰੈ, ਕਰੈ ਤੇ ਵੀ ਜਮਕ ਵਿਸ਼ਰਾਮ ਆਏਗਾ। ਆਪੇ ਹਰ ਪਤ। ਹੁਣ ਰੱਖਿਆ ਜਿਹੜਾ ਸ਼ਬਦ ਆਪਾਂ ਪੜ੍ਹਿਆ ਹੈ, ਰਾਰਾ ਖੱਖਾ ਖੱਖੇ ਦੇ ਪੈਰ 'ਚ ਅੱਧਾ ਯਈਆ ਤੇ ਕੰਨਾ ਲੱਗਿਆ ਹੈ। ਇਹਨੂੰ ਸ਼ੁੱਧ ਉਚਾਰਨ ਵਾਸਤੇ ਰਾਰੇ ਆਦਿਕ ਖੱਖੇ ਸਿਹਾਰੀ ਆੜੇ ਕੰਨਾ ਰੱਖਿਆ, ਇਸ ਤਰ੍ਹਾਂ ਪੜ੍ਹਿਆ ਜਾਏਗਾ। ਸਰਬ ਕੀ ਰੱਖਿਆ ਕਰੈ ਆਪੇ ਹਰ ਪਤ, ਅਬਨਾਸੀ ਅਵਗਤ ਆਪੇ ਆਪ ਉਤਪਤ। ਇਹ ਜਿਹੜਾ ਅਬਨਾਸੀ ਤੋਂ ਬਾਅਦ ਅਵਗਤ ਸ਼ਬਦ ਲਿਖਿਆ ਹੈ, ਇੱਥੇ ਵਿਸ਼ਰਾਮ ਆਏਗਾ ਜੀ। ਇਹਨੂੰ ਅਵਿਗਤ ਨਹੀਂ ਪੜ੍ਹਨਾ, ਅਬਨਾਸੀ ਅਵਗਤ ਪੜ੍ਹਨਾ ਇਹਨੂੰ। ਅਬਨਾਸੀ ਅਵਗਤ ਆਪੇ ਆਪ ਉਤਪਤ, ਏਕੈ ਤੂੰ ਹੀ ਏਕੈ, ਇੱਥੇ ਵਿਸ਼ਰਾਮ ਆਏਗਾ ਜੀ। ਏਕੈ ਤੂੰ ਹੀ ਏਕੈ, ਏਕੈ ਤੇ ਵਿਸ਼ਰਾਮ ਆਏਗਾ। ਆਨ ਨਾਹੀ ਤੁਮ ਭਤ, ਹਰ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੈ ਵਿਚਾਰ।
ਹਰ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੈ ਵਿਚਾਰ।
ਜਗਤ ਪਿਤਾ ਹੈ ਸਰਬ ਕੋ ਪ੍ਰਾਨ ਕੋ ਆਧਾਰ।
ਜਗਤ ਪਿਤਾ ਹੈ ਸਰਬ ਕੋ ਪ੍ਰਾਨ ਕੋ ਆਧਾਰ।
ਪਾਰਾਵਾਰ ਤੇ ਜਮਕ ਵਿਸ਼ਰਾਮ ਆਏਗਾ, ਵਿਚਾਰ ਤੇ ਜਿਹੜਾ ਪੂਰਾ ਵਿਸ਼ਰਾਮ ਆਏਗਾ ਜੀ।
ਪਾਰਾਵਾਰ ਤੇ ਵਿਸ਼ਰਾਮ ਆਏਗਾ, ਵਿਚਾਰ ਤੇ ਜਿਹੜਾ ਪੂਰਾ ਵਿਸ਼ਰਾਮ ਆਏਗਾ।
ਹਰ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੈ ਵਿਚਾਰ।
ਹਰ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੈ ਵਿਚਾਰ।
ਬੱਬੇ ਨੂੰ ਬਿਹਾਰੀ ਹੈ ਜਿਹੜੀ ਇਹ ਪੂਰੀ ਲਾਉਣੀ ਹੈ ਜੀ।
ਬੱਬੇ ਨੂੰ ਬਿਹਾਰੀ ਹੈ ਜਿਹੜੀ ਇਹ ਪੂਰੀ ਲਾਉਣੀ ਹੈ।
ਕੌਣ ਹੈ ਕਰੈ ਵਿਚਾਰ, ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ।
ਕੌਣ ਹੈ ਕਰੈ ਵਿਚਾਰ। ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ।
ਇਹਨੂੰ ਸਰਵ ਨਹੀਂ ਪੜ੍ਹਨਾ ਕਿਉਂਕਿ ਪੈਰ 'ਚ ਜਿਹੜਾ ਰਾਰਾ ਹੈ ਇਹ ਜਲਦੀ ਨਾਲ ਬੋਲਿਆ ਜਾਵੇਗਾ, ਸਰਬ ਪ੍ਰਾਨ ਕੋ ਆਧਾਰ।
ਸਰਬ ਨਹੀਂ ਪੜ੍ਹਨਾ ਕਿਉਂਕਿ ਪੈਰ ਰਾਰਾ ਹੈ ਜਲਦੀ ਨਾਲ ਪ੍ਰਾਨ ਆਧਾਰ।
ਅੱਗੇ ਮਹਾਰਾਜ ਕਿਰਪਾ ਕਰਦੇ ਨੇ, ਜਨ ਨਾਨਕ ਭਗਤ ਦਰ, ਦਰ ਤੇ ਜਿਹੜਾ ਹੈ ਜਮਕ ਵਿਸ਼ਰਾਮ ਆਏਗਾ ਜੀ।
ਅੱਗੇ ਮਹਾਰਾਜ ਕਿਰਪਾ ਕਰਦੇ ਨੇ, ਜਨ ਨਾਨਕ ਦਰ, ਦਰ ਤੇ ਜਿਹੜਾ ਹੈ ਵਿਸ਼ਰਾਮ ਆਏਗਾ ਜੀ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀਹ ਕਿਆ ਬਖਾਨੈ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀਅ ਕਿਆ ਬਖਾਨੈ।
ਇਹਨੂੰ ਜੀਹ ਬੋਲਣਾ ਜੀ, ਜੀ ਹਾਹੇ ਨੂੰ ਕੰਨਾ ਨਹੀਂ ਲਾਉਣਾ, ਹਾਹਾ ਮੁਕਤਾ ਏ।
ਜੀਹ ਬੋਲਣਾ ਜੀ, ਜੀ ਹਾਹੇ ਨੂੰ ਕੰਨਾ ਨਹੀਂ ਲਾਉਣਾ, ਹਾਹਾ ਮੁਕਤਾ।
ਇਹ ਸਮਸਰ ਜਿਹੜਾ ਪਾਠ ਹੈ ਇਹ ਇਕੱਠਾ ਬੋਲਣਾ ਏ।
ਸਮਸਰ ਜਿਹੜਾ ਪਾਠ ਹੈ ਇਹ ਇਕੱਠਾ ਬੋਲਣਾ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀਹ ਕਿਆ ਬਖਾਨੈ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀਅ ਕਿਆ ਬਖਾਨੈ।
ਹਾਂ ਕੇ ਬਲ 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 ਸਦ ਬਲਿਹਾਰ।
ਹਾਂ ਕੇ ਬਲ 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 ਬਲਿਹਾਰ।
ਜਿਹੜਾ ਆਰੰਭ ਦੇ ਵਿੱਚ ਦੋ ਵਾਰ ਬਲ ਬਲ ਆਉਂਦਾ, ਇੱਥੇ ਵਿਸ਼ਰਾਮ ਆਏਗਾ ਜੀ।
ਜਿਹੜਾ ਆਰੰਭ ਦੇ ਵਿੱਚ ਦੋ ਵਾਰ ਬਲ ਬਲ ਆਉਂਦਾ, ਇੱਥੇ ਵਿਸ਼ਰਾਮ ਆਏਗਾ ਜੀ।
ਹਾਂ ਕੇ ਬਲ ਬਲ ਇੱਥੇ ਰੁਕਣਾ, ਬਲ ਬਲ ਸਦ ਬਲਿਹਾਰ, ਫਿਰ ਸਾਰਾ ਜਿਹੜਾ ਨਾਲ ਹੀ ਪੜ੍ਹ ਦੇਣਾ।
ਹਾਂ ਕੇ ਬਲ ਬਲ ਇੱਥੇ ਰੁਕਣਾ। ਬਲ ਬਲ ਹਾਰ, ਸਾਰਾ ਜਿਹੜਾ ਨਾਲ ਹੀ ਪੜ੍ਹ
ਦੋ ਜਿਹੜੇ ਲਾਸਟ ਦੇ ਵਿੱਚ ਬਲ ਬਲ ਸ਼ਬਦ ਲਿਖੇ ਨੇ, ਫਿਰ ਸਦ ਬਲਿਹਾਰ ਇਹਨਾਂ ਦੇ ਨਾਲ ਹੀ ਪੜ੍ਹ ਦੇਣਾ ਹੈ।
ਫਿਰ ਸਦ ਬਲਿਹਾਰ
ਹਾਂ ਕੇ ਬਲ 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 ਸਦ ਬਲਿਹਾਰ।
ਹਾਂ ਕੇ ਬਲ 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 ਹਾਰ।
ਇਸ ਤਰੀਕੇ ਨਾਲ ਜੀ ਆਪਾਂ ਅੱਜ ਇੱਥੇ ਸਮਾਪਤੀ ਕਰਦੇ ਹਾਂ।
ਤਰੀਕੇ ਨਾਲ ਜੀ ਆਪਾਂ ਅੱਜ ਸਮਾਪਤੀ ਕਰਦੇ ਹਾਂ।
ਇਸ ਤਰ੍ਹਾਂ ਆਪਾਂ ਹੌਲੀ ਹੌਲੀ ਜਿਵੇਂ ਮਹਾਰਾਜ ਕਿਰਪਾ ਕਰਨਗੇ, ਆਪਾਂ ਸਵਈਆਂ ਦੀ ਜਿਹੜੀ ਸੰਥਿਆ ਹੈ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਆਪ ਜੀ ਦੇ ਸਨਮੁਖ ਵੀਡੀਓ ਲੈ ਕੇ ਆਉਂਦੇ ਰਵਾਂਗੇ।
ਇਸ ਤਰ੍ਹਾਂ ਆਪਾਂ ਹੌਲੀ ਹੌਲੀ ਜਿਵੇਂ ਮਹਾਰਾਜ ਕਿਰਪਾ ਕਰਨਗੇ ਆਪਾਂ ਸਵਈਆਂ ਦੀ ਜਿਹੜੀ ਸੰਥਿਆ ਹੈ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਆਪ ਜੀ ਦੇ ਸਨਮੁਖ ਵੀਡੀਓ ਲੈ ਕੇ ਆਉਂਦੇ ਰਵਾਂਗੇ।
ਤੋ ਆਪ ਜੀ ਜ਼ਰੂਰ ਕਿਰਪਾ ਕਰਿਓ, ਗੁਰਬਾਣੀ ਪੜ੍ਹਨ ਲੱਗਿਆਂ ਧਿਆਨ ਦਿਆ ਕਰੋ, ਜਿਸ ਤਰ੍ਹਾਂ ਆਪ ਜੀ ਨੂੰ ਦੱਸਿਆ ਹੈ ਵੀਡੀਓ ਦੇ ਵਿੱਚ ਕਿੱਥੇ ਵਿਸ਼ਰਾਮ, ਅੱਧਾ ਜਈਆ ਇਹਦਾ ਕਿਵੇਂ ਉਚਾਰਨ ਹੋਵੇਗਾ।
ਆਪ ਜੀ ਜ਼ਰੂਰ ਕਿਰਪਾ ਕਰਿਓ। ਗੁਰਬਾਣੀ ਪੜ੍ਹਨ ਲੱਗਿਆਂ ਧਿਆਨ ਦਿਆ ਕਰੋ, ਜਿਸ ਤਰ੍ਹਾਂ ਆਪ ਜੀ ਨੂੰ ਦੱਸਿਆ ਹੈ ਵੀਡੀਓ ਦੇ ਵਿੱਚ ਕਿੱਥੇ ਵਿਸ਼ਰਾਮ, ਅੱਧਾ ਜਈਆ ਇਹਦਾ ਕਿਵੇਂ ਉਚਾਰਨ ਹੋਵੇਗਾ।
ਆਪਣੇ ਸੱਜਣਾ ਮਿੱਤਰਾਂ, ਰਿਸ਼ਤੇਦਾਰਾਂ, ਸੰਬੰਧੀਆਂ ਦੇ ਵਿੱਚ ਵੀ ਸ਼ੇਅਰ ਕਰਿਆ ਜੇ, ਤਾਂ ਕਿ ਸਾਨੂੰ ਸਾਰਿਆਂ ਨੂੰ ਸ਼ੁੱਧ ਗੁਰਬਾਣੀ ਪੜ੍ਹਨ ਦਾ ਜਿਹੜਾ ਹੈ ਉਹ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਨੂੰ ਸੋਝੀ ਆ ਜਾਵੇ।
ਆਪਣੇ ਸੱਜਣਾ ਮਿੱਤਰਾਂ, ਰਿਸ਼ਤੇਦਾਰਾਂ ਸੰਬੰਧੀਆਂ ਦੇ ਵਿੱਚ ਸ਼ੇਅਰ ਕਰਿਆ ਜੀ, ਤਾਂ ਕਿ ਸਾਨੂੰ ਸਾਰਿਆਂ ਨੂੰ ਸ਼ੁੱਧ ਗੁਰਬਾਣੀ ਪੜ੍ਹਨ ਦਾ ਜਿਹੜਾ ਹੈ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਨੂੰ ਸੋਝੀ ਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।